ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈਂਡੀ ਬੰਦਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਕਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਜਿਨਾ ਬਾਤ ਕੋ ਬਹੁਤ ਅੰਧੇਸਰੋ, ਤੇ ਮਿਟੇ ਸਭ ਗਿਆ। ਸਹਿਜ ਸੈਨ ਅਰ ਸੁਖਮਨ ਨਾਰੀ, ਊਂਦ ਕਮਲ ਵਿਗਸਿਆ। ਜਿਨਾ ਬਾਤ ਕੋ ਬਹੁਤ ਅੰਧੇਸਰੋ, ਤੇ ਮਿਟੇ ਸਭ ਗਿਆ। ਸਹਿਜ ਸੈਨ ਅਰ ਸੁਖਮਨ ਨਾਰੀ, ਊਂਦ ਕਮਲ ਵਿਗਸਿਆ। ਦੇਖੋ ਅਚਰਜ ਪਿਆ, ਜੇ ਠਾਕੁਰ ਕੋ ਸੁਨਤ ਅਗਾਧ ਬੋਧ, ਸੋ ਹਿਰਦੈ ਗੁਰ ਦਇਆ। ਰਹਾਉ। ਜੋਏ ਦੂਤ ਮੋਹਿ ਬਹੁਤ ਸੰਤਾਵਤ, ਤੇ ਭਿਆਨਕ ਭਇਆ। ਕਰਹਿ ਬੇਨਤੀ ਰਾਖ ਠਾਕੁਰ ਤੇ, ਹਮ ਤੇਰੀ ਸਰਣਿਆ। ਜਹ ਭੰਡਾਰ ਗੋਬਿੰਦ ਕਾ ਖੁੱਲਿਆ, ਜੇ ਪ੍ਰਾਪਤ ਤਿਹ ਲਿਆ। ਏਕ ਰਤਨ ਮੋਕੋ ਗੁਰ ਦੀਨਾ, ਮੇਰਾ ਮਨ ਤਨ ਸ਼ੀਤਲ ਥਿਆ। ਏਕ ਬੂੰਦ ਗੁਰ ਅੰਮ੍ਰਿਤ ਦੀਨਾ, ਤਾਂ ਅਟਲ ਅਮਰ ਨਾ ਮੁਆ। ਭਗਤ ਭੰਡਾਰ ਗੁਰ ਨਾਨਕ ਕੋ ਸੌਂਪੇ, ਫਿਰ ਲੇਖਾ ਮੂਲ ਨ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਥੋੜਾ ਸਮਾਂ ਰਲ ਮਿਲ ਕੇ ਆਪਾਂ ਅੱਜ ਦੇ ਹੁਕਮਨਾਮਾ ਸਾਹਿਬ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਹੈ, ਛੇ ਸੌ ਬਾਰਾਂ ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੋਇਆ ਸ਼ਬਦ, ਜਿਹਦੇ ਵਿੱਚ ਗੁਰੂ ਸਾਹਿਬ ਸਾਨੂੰ ਬਹੁਤ ਸੁਚੱਜੇ ਢੰਗ ਦੇ ਨਾਲ ਅੱਜ ਇਸ ਸ਼ਬਦ ਦੇ ਰਾਹੀਂ ਸਮਝਾਉਣ ਦਾ ਯਤਨ ਕਰਦੇ ਨੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਿਨ੍ਹਾਂ ਵਾਤ ਕੋ ਬਹੁਤ ਅੰਦੇਸਰੋ ਤੇ ਮਿਟੇ ਸਭ ਗਿਆ।
ਅੰਦੇਸਰੋ ਦਾ ਭਾਵ ਹੁੰਦਾ ਫਿਕਰ, ਚਿੰਤਾ, ਝੋਰਾ। ਕਹਿੰਦੇ ਜਿਹੜੀਆਂ ਗੱਲਾਂ ਦਾ ਸਾਨੂੰ ਬਹੁਤ ਚਿੰਤਾ ਸੀ, ਬਹੁਤ ਫਿਕਰ ਸੀ, ਕਹਿੰਦੇ ਜਿੱਦੇ ਗੁਰੂ ਦੇ ਨਾਲ ਜੁੜ ਗਏ ਨਾ, ਮਿਟੇ ਸਭ ਗਿਆ। ਕਹਿੰਦੇ ਇੱਕ ਵੀ ਨਹੀਂ ਰਿਹਾ, ਸਾਰੇ ਫਿਕਰ, ਸਾਰੇ ਝੋਰੇ, ਸਾਰਾ ਕੁਝ ਖਤਮ ਹੋ ਗਿਆ, ਕਹਿੰਦੇ ਮਿਟ ਗਿਆ ਸਾਰਾ। ਹੁਣ ਮੇਰਾ ਮਨ ਕਹਿੰਦੇ ਪ੍ਰਮਾਤਮਾ ਦੇ ਵਿੱਚ ਰਚ ਗਿਆ। ਜਿਹੜੀਆਂ ਗੱਲਾਂ ਸਾਨੂੰ ਅੰਦਰੋਂ ਤੰਗ ਕਰਦੀਆਂ ਸੀ, ਕਹਿੰਦੇ ਗੁਰੂ ਦੇ ਨਾਲ ਜੁੜਨ ਦੇ ਕਰਕੇ ਉਹ ਸਾਰਾ ਕੁਝ ਠੀਕ ਹੋ ਗਿਆ। ਕਹਿੰਦੇ ਸਹਿਜ ਸੈਨ ਅਰ ਸੁਖਮਨ ਨਾਰੀ, ਓੰਦ ਕਮਲ ਵਿਗਸਇਆ। ਸਹਿਜ ਸੈਨ ਅਰ ਸੁਖਮਨ ਨਾਰੀ, ਨਾਰੀ ਦਾ ਭਾਵ ਵੈਸੇ ਔਰਤ ਹੁੰਦਾ। ਇੱਥੇ ਗੁਰੂ ਸਾਹਿਬ ਨੇ ਕਿਹਾ ਜਿਹੜੇ ਸਾਡੇ ਇੰਦਰੇ ਨੇ ਨਾ, ਕਰਮ ਇੰਦਰੇ, ਗਿਆਨ ਇੰਦਰੇ, ਜਿਹੜੇ ਇਹ ਔਰਤ ਹੈ। ਕਹਿੰਦੇ ਕਹਿੰਦੇ ਜਿਹੜੇ ਪੰਜ ਇੰਦਰੇ ਨੇ ਸਾਡੇ, ਇਹ ਔਰਤ ਹੈ। ਕਹਿੰਦੇ ਜਿੱਦੇ ਇਹ ਪਹਿਲਾਂ ਤੇ ਚੱਲਦੇ ਸੀ ਪੁੱਠੇ, ਕਹਿੰਦੇ ਹੁਣ ਪਰਮਾਤਮਾ ਦੇ ਨਾਲ ਜੁੜ ਕੇ ਨਾ, ਕਹਿੰਦੇ ਇਹ ਵੀ ਜਿਹੜਾ ਸਰੀਰ ਹੈ, ਕਮਲ ਕਹਿੰਦੇ ਨੇ ਫੁੱਲ ਨੂੰ, ਕਹਿੰਦੇ ਕਮਲ ਦੇ ਫੁੱਲ ਵਾਂਗ ਖਿੜ ਗਿਆ। ਕਹਿੰਦੇ ਮਨ ਸਹਿਜ ਸੈਨ ਅਰ ਸੁਖਮਨ ਨਾਰੀ, ਪਹਿਲਾਂ ਇਹਨਾਂ ਦੇ ਅਧੀਨ ਚੱਲਦਾ ਸੀ ਇਨਸਾਨ, ਕਹਿੰਦੇ ਗੁਰੂ ਦੇ ਨਾਲ ਜੁੜ ਕੇ ਹੁਣ ਇਹ ਸਾਡੇ ਅਧੀਨ ਚੱਲਦੇ ਨੇ ਤੇ ਸਹਿਜ ਅਵਸਥਾ ਚ ਆ ਗਿਆ। ਕਹਿੰਦੇ ਹੁਣ ਮੈਂ ਪਰਮਾਤਮਾ ਦਾ ਨਾਮ ਬਿਲਕੁਲ ਟਿਕ ਕੇ ਜਪਣ ਲੱਗ ਗਿਆ। ਦੇਖੋ ਅਚਰਜ ਭਇਆ। ਕਹਿੰਦੇ ਦੇਖੋ ਕਿੰਨਾ ਇਹ ਅਚਰਜ ਖੇਡ ਵਰਤੇ ਕਿ ਜਿਹੜਾ ਸਾਨੂੰ ਪੁੱਠੇ ਵੱਲ ਨੂੰ ਲੈ ਕੇ ਜਾਂਦੇ ਸੀ ਨਾ, ਇਹ ਜਿਹੜੇ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਅੱਜ ਕਹਿੰਦੇ ਉਹੀ ਪ੍ਰਮਾਤਮਾ ਵੱਲ ਨੂੰ ਲੈ ਕੇ ਆ ਗਏ। ਦੇਖੋ ਅਚਰਜ ਭਇਆ। ਕਹਿੰਦੇ ਇਹ ਕੌਤਕ ਵੱਖਰਾ ਹੀ ਵਰਤ ਗਿਆ। ਜੇ ਠਾਕੁਰ ਕੋ ਸੁਨਤ ਅਗਾਧ ਬੋਧ, ਸੋ ਹਿਰਦੈ ਗੁਰਦਇਆ। ਕਹਿੰਦੇ ਠਾਕੁਰ ਕਹਿੰਦੇ ਆ ਪ੍ਰਮਾਤਮਾ ਨੂੰ, ਕਹਿੰਦੇ ਜਿਹੜਾ ਠਾਕੁਰ ਪਰਮਾਤਮਾ ਜਿਹਦੇ ਬਾਬਤ ਸੁਣਦੇ ਸੀ ਕਿ ਉਹ ਤੇ ਅਗਾਧ ਬੋਧ ਹੈ, ਉਹ ਤੇ ਪਹੁੰਚ ਤੋਂ ਬਾਹਰ ਹੈ, ਉਹ ਤੇ ਨਹੀਂ ਉਹਦੇ ਤੱਕ ਪਹੁੰਚਿਆ ਜਾਂਦਾ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੋ ਹਿਰਦੈ ਗੁਰਦਇਆ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੋ ਗਈ ਨਾ, ਗੁਰੂ ਸਾਡੇ ਤੇ ਖੁਸ਼ ਹੋ ਗਿਆ, ਕਹਿੰਦੇ ਉਹਦੇ ਵਿੱਚ ਸਾਡਾ ਮਨ ਭਿੱਜ ਗਿਆ। ਕਹਿੰਦੇ ਜੇ ਠਾਕੁਰ ਕੋ ਸੁਨਤ ਅਗਾਧ ਬੋਧ, ਸੋ ਹਿਰਦੈ ਗੁਰਦਇਆ। ਕਹਿੰਦੇ ਉਹ ਤੇ ਹਿਰਦੇ 'ਚ ਵੀ ਪ੍ਰਗਟ ਕਰਤਾ। ਕਹਿੰਦੇ ਪ੍ਰਮਾਤਮਾ ਨੇ ਜਿਹੜੇ ਦੇ ਬਾਬਤ ਸੁਣਦੇ ਸੀ ਕਿ ਪ੍ਰਮਾਤਮਾ ਤੇ ਸੱਤਵੇਂ ਅਸਮਾਨ ਤੇ ਵਸਦਾ, ਕੋਈ ਕਹਿੰਦਾ ਪ੍ਰਮਾਤਮਾ ਜੰਗਲਾਂ 'ਚ ਵਸਦਾ, ਕੋਈ ਕਹਿੰਦਾ ਦੱਖਣ ਦੇਸ਼ 'ਚ ਵਸਦਾ, ਪਰ ਕਹਿੰਦੇ ਸਾਡੇ ਤੇ ਹਿਰਦੇ 'ਚ ਹੀ ਵਸਾਤਾ ਪ੍ਰਮਾਤਮਾ। ਰਹਾਉ, ਰਹਾਉ ਦਾ ਭਾਵ ਕਿ ਇਸ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਜੋ ਇਹ ਦੂਤ ਮੋਹਿ ਬਹੁਤ ਸੰਤਾਵਤ ਤੇ ਭਿਆਨਕ ਭਇਆ।
ਦੂਤ ਕਹਿੰਦੇ ਐ ਜਿਹੜੇ ਜਿਵੇਂ ਕਿਸੇ ਨੂੰ ਮੌਤ ਆਉਂਦੀ ਹੈ, ਆਪਾਂ ਕਹਿ ਦਿੰਦੇ ਆ ਮੌਤ ਦੇ ਦੂਤ ਨੇ ਚੱਕ ਲਿਆ। ਤੇ ਸਾਡੇ ਅੰਦਰ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਦੂਤ ਨੇ ਜੀ। ਜੋ ਇਹ ਦੂਤ ਮੋਹਿ ਬਹੁਤ ਸੰਤਾਵਤ, ਕਹਿੰਦੇ ਜਿਹੜੇ ਬਹੁਤ ਸਤਾਉਂਦੇ ਸੀ ਨਾ ਸਾਨੂੰ, ਤੇ ਭਿਆਨਕ ਪਿਆ, ਕਹਿੰਦੇ ਹੁਣ ਨੇੜੇ ਵੀ ਨਹੀਂ ਖੜਦੇ, ਹੁਣ ਬਿਲਕੁਲ ਅੰਦਰ ਸ਼ਾਂਤ ਹੋ ਗਿਆ। ਜਿਵੇਂ ਸਮੁੰਦਰ ਦੇ ਵਿੱਚ ਖੜਿਆ ਹੋਇਆ ਪਾਣੀ ਕਈ ਵਾਰੀ ਬਿਲਕੁਲ ਸ਼ਾਂਤ ਹੁੰਦਾ ਹੈ ਨਾ, ਕਹਿੰਦੇ ਇਸ ਤਰ੍ਹਾਂ ਹੁਣ ਮੇਰਾ ਮਨ ਬਿਲਕੁਲ ਸ਼ਾਂਤ ਹੋ ਗਿਆ, ਕਿਉਂਕਿ ਜਿਹੜੇ ਅੰਦਰ ਮੈਨੂੰ ਤੰਗ ਕਰਦੇ ਸੀ ਉਹਨਾਂ ਤੇ ਹੁਣ ਕਾਬੂ ਪੈ ਗਿਆ। ਕਰਹਿ ਬੇਨਤੀ ਰਾਖ ਠਾਕੁਰ ਤੇ ਹਮ ਤੇਰੀ ਸਰਣ ਆਇਆ। ਕਹਿੰਦੇ ਇਹ ਫਿਰ ਬੇਨਤੀ ਕਰਨੀ ਚਾਹੀਦੀ ਹੈ ਪ੍ਰਮਾਤਮਾ ਦੇ ਅੱਗੇ, ਠਾਕੁਰ ਦੇ ਅੱਗੇ, ਗੁਰੂ ਦੇ ਅੱਗੇ, ਉਸ ਪਰਮਾਤਮਾ ਦੇ ਅੱਗੇ, ਉਸ ਅੱਲਾ ਦੇ ਅੱਗੇ, ਉਸ ਭਗਵਾਨ ਦੇ ਅੱਗੇ। ਕਰੇ ਬੇਨਤੀ ਰਾਖ ਠਾਕੁਰ ਤੇ ਹਮ ਤੇਰੀ ਸਰਣ ਆਇਆ। ਸੱਚੇ ਪਾਤਸ਼ਾਹ, ਮੈਂ ਹੁਣ ਤੇਰੀ ਸ਼ਰਨ ਚ ਆ ਗਿਆ, ਹੁਣ ਮੈਨੂੰ ਫਿਰ ਰੱਖ ਲਿਓ, ਹੁਣ ਨਾ ਮੇਰੇ ਤੇ ਇਹ ਭਾਰੂ ਪੈ ਜਾਣ, ਤੇਰੀ ਸ਼ਰਨ ਚ ਆ ਗਿਆ। ਜਿਵੇਂ ਆਪਾਂ ਪੜ੍ਹਦੇ ਆ ਨਾ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਸੱਚੇ ਪਾਤਸ਼ਾਹ, ਮੈਂ ਤੇਰੀ ਸ਼ਰਨ ਚ ਆ ਗਿਆ। ਹੁਣ ਜਦੋਂ ਸ਼ਰਨ ਚ ਆ ਜਾਂਗੇ ਉਦੋਂ ਫਿਰ ਪਰਮਾਤਮਾ ਸਾਡੀ ਇੱਜ਼ਤ ਰੱਖਦਾ ਹੈ, ਸਾਡੀ ਪੈਜ ਰੱਖਦਾ ਹੈ ਉਦੋਂ। ਜਹ ਭੰਡਾਰ ਗੋਬਿੰਦ ਕਾ ਖੁੱਲਿਆ, ਜੇ ਪ੍ਰਾਪਤ ਤੇ ਲਿਆ। ਜਿਹੜਾ ਭੰਡਾਰ ਗੁਰੂ ਨੇ ਖੋਲਤਾ ਨਾ ਸਾਡੇ ਵਾਸਤੇ, ਜਿਹ ਭੰਡਾਰ ਗੋਬਿੰਦ ਕਾ ਖੁੱਲਿਆ, ਜਿਹ ਪ੍ਰਾਪਤ ਤੇ ਲਿਆ, ਮੈਨੂੰ ਸਾਰਾ ਕੁਝ ਇੱਥੋਂ ਮਿਲ ਗਿਆ। ਆ ਭੰਡਾਰ ਖੁੱਲ੍ਹਾ ਜੀ ਸਾਡੇ ਕੋਲ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੇਸ ਤੱਕ ਬਾਣੀ ਜਿਹੜੀ ਹੈ, ਇਹ ਸਾਰਾ ਭੰਡਾਰ ਹੈ। ਜਿੰਨਾ ਮਰਜ਼ੀ ਇਹਦੇ ਵਿੱਚੋਂ ਖਾ ਲਓ, ਇਹ ਖਾਲੀ ਨਹੀਂ ਹੁੰਦਾ ਕਦੇ। ਖਾਵੋ ਖਰਚੋ ਰਲ ਮਿਲ ਭਾਏ, ਤੋਟ ਨਾ ਆਵੈ ਵੱਧ ਦੋ ਜਾਏ। ਕਹਿੰਦੇ ਫਿਰ ਇਹ ਮਿਲ ਗਿਆ ਹੁਣ ਮੈਨੂੰ ਏਕ ਰਤਨ ਮੋਕੋ ਗੁਰ ਦੀਨਾ, ਮੇਰਾ ਮਨ ਤਨ ਸ਼ੀਤਲ ਥੀਆ। ਏਕ ਰਤਨ, ਰਤਨ ਹੀਰੇ ਜਵਾਹਰਾਤ ਨੂੰ ਕਹਿੰਦੇ ਆ, ਪਰ ਸਾਡੇ ਵਾਸਤੇ ਜਿਹੜੀ ਗੁਰਬਾਣੀ ਹੈ ਨਾ ਜੀ, ਇਹ ਵੀ ਰਤਨਾਂ ਤੋਂ ਘੱਟ ਨਹੀਂ ਹੈ। ਜਿਵੇਂ ਅਸੀਂ ਕਹਿੰਦੇ ਹਾਂ ਕੀਰਤਨ ਕਰ ਰਿਹਾ ਬੰਦਾ, ਕੀਰਤਨ ਕੀ ਭਾਵ ਕੀ ਰਤਨ, ਕਿ ਰਤਨਾਂ ਤੋਂ ਵੀ ਉੱਪਰ ਹੈ ਜਿਹੜਾ ਕੀਰਤਨ ਹੈ। ਏਕ ਰਤਨ ਮੋਕੋ ਗੁਰ ਦੀਨਾ, ਕਹਿੰਦੇ ਇੱਕ ਰਤਨ ਵਰਗਾ ਗੁਰੂ ਦਾ ਗਿਆਨ ਮੈਨੂੰ ਮਿਲ ਗਿਆ, ਮੇਰਾ ਮਨ ਤਨ ਸ਼ੀਤਲ ਥੀਆ, ਮੇਰਾ ਮਨ ਬਿਲਕੁਲ ਠੰਡਾ ਹੋ ਗਿਆ। ਸ਼ੀਤਲ ਕਹਿੰਦੇ ਠੰਡੇ ਨੂੰ।
ਅੰਮ੍ਰਿਤ ਬਾਣੀ ਹਰ ਹਰ ਤੇਰੇ ਸੁਣ ਸੁਣ ਹੋਵੈ ਪਰਮ ਗਤ ਮੇਰੀ, ਜਲਣ ਬੁਝੇ ਸ਼ੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਕਹਿੰਦੇ ਜਦੋਂ ਗੁਰੂ ਦੇ ਨਾਲ ਜੁੜ ਜਾਂਦੇ ਆ, ਸਾਡਾ ਮਨ ਬਿਲਕੁਲ ਸ਼ਾਂਤ ਹੋ ਜਾਂਦਾ, ਠੰਡਾ ਹੋ ਜਾਂਦਾ। ਏਕ ਰਤਨ ਮੋਕੋ ਗੁਰ ਦੀਨਾ, ਮੇਰਾ ਮਨ ਤਨ ਸ਼ੀਤਲ ਥੀਆ। ਮੇਰਾ ਮਨ ਵੇ, ਮੇਰਾ ਤਨ ਵੇ, ਹੁਣ ਕਿਸੇ ਦੇ ਪ੍ਰਤੀ ਵੈਰ ਨਹੀਂ, ਕਿਸੇ ਦੇ ਪ੍ਰਤੀ ਨਫ਼ਰਤ ਨਹੀਂ, ਬਿਲਕੁਲ ਅੰਦਰੋਂ ਠੰਡਾ ਹੋ ਗਿਆ। ਏਕ ਬੂੰਦ ਗੁਰ ਅੰਮ੍ਰਿਤ ਦੀਨੋ, ਤਾਂ ਅਟਲ ਅਮਰ ਨਾ ਮੂਆ। ਕਹਿੰਦੇ ਇੱਕ ਬੂੰਦ ਅੰਮ੍ਰਿਤ ਦੀ ਮਿਲ ਗਈ। ਆ ਜਿਹੜੀ ਗੁਰਬਾਣੀ ਹੈ, ਇਹ ਸਾਡੇ ਵਾਸਤੇ ਅੰਮ੍ਰਿਤ ਹੈ ਜੀ। ਕਿਨਕਾ ਏਕ ਜਿਸ ਜੀਵ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਕਹਿੰਦੇ ਇੱਕ ਕਿਣਕਾ ਮਾਤਰ ਅੰਮ੍ਰਿਤ ਦੀ ਬੂੰਦ ਹਿਰਦੇ 'ਚ ਵਸਾ ਲਓ। ਏਕ ਬੂੰਦ ਗੁਰ ਅੰਮ੍ਰਿਤ ਦੀਨੋ, ਇੱਕ ਬੂੰਦ ਗੁਰੂ ਨੇ ਅੰਮ੍ਰਿਤ ਦੀ ਦੇਤੀ ਤਾਂ ਅਟਲ ਅਮਰ ਨਾ ਮੂਆ। ਕਹਿੰਦੇ ਹੁਣ ਅਟਲ ਪਦਵੀ ਨੂੰ ਪਹੁੰਚ ਗਿਆ, ਹੁਣ ਕਦੇ ਵੀ ਮਰਦਾ ਨਹੀਂ ਹੈ, ਕਿਉਂਕਿ ਨਾਮ ਜਿਹੜਾ ਨਾ, ਨਾਮ ਕਦੇ ਮਰਿਆ ਨਹੀਂ ਕਰਦਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਅੰਦਰ ਟਿਕ ਗਿਆ, ਹੁਣ ਕਦੇ ਵੀ ਮੌਤ ਨਹੀਂ ਹੋਣੀ। ਭਗਤ ਭੰਡਾਰ ਗੁਰ ਨਾਨਕ ਕੋ ਸੌਂਪੈ, ਫਿਰ ਲੇਖਾ ਮੂਲ ਨਾ ਲਿਆ। ਇਹ ਜਿਹੜਾ ਭੰਡਾਰ ਹੈ ਨਾ, ਇਹ ਫਿਰ ਗੁਰੂ ਨੇ ਸਾਨੂੰ ਸੌਂਪਤਾ। ਜਿੱਦੇ ਇਹ ਸਾਨੂੰ ਸੌਂਪਤਾ, ਫਿਰ ਕਦੇ ਲੇਖਾ ਨਹੀਂ ਮੰਗਣਾ। ਜਿਹੜੇ ਮਾੜੇ ਕਰਮ ਅਸੀਂ ਅੱਜ ਤੱਕ ਕੀਤੇ ਐ, ਜੇ ਅੱਜ ਅਸੀਂ ਪਰਮਾਤਮਾ ਦੇ ਨਾਲ ਜੁੜ ਜਾਂਗੇ, ਜਿਹੜੇ ਮਾੜੇ ਕੰਮ ਕੀਤੇ ਆ ਉਹਨਾਂ ਦਾ ਵੀ ਹਿਸਾਬ ਕਿਤਾਬ ਗੁਰੂ ਨੇ ਨਹੀਂ ਮੰਗਣਾ। ਪਰ ਜੇ ਗੁਰੂ ਦੇ ਨਾਲ ਨਾ ਜੁੜੇ, ਫਿਰ ਕੱਲੇ ਕੱਲੇ ਚੀਜ਼ ਦਾ ਹਿਸਾਬ ਸਾਡੇ ਤੋਂ ਮੰਗਿਆ ਜਾਣਾ। ਜੇ ਗੁਰੂ ਦੇ ਨਾਲ ਜੁੜ ਗਏ, ਫਿਰ ਲੇਖਾ ਨਹੀਂ ਮੰਗਿਆ ਜਾਣਾ, ਲੇਖਾ ਮੂਲ ਨਾ ਲਿਆ। ਹੁਣ ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਕਹਿੰਦੇ ਆ ਭਾਈ ਕਿ ਪਰਮਾਤਮਾ ਦੇ ਨਾਲ ਜੁੜੋ, ਪਰਮਾਤਮਾ ਦੇ ਨਾਮ ਨੂੰ ਆਪਣੇ ਅੰਦਰ ਵਸਾ ਲਓ, ਗੁਰਬਾਣੀ ਜਿਹੜੀ ਹੈ ਇਹਨੂੰ ਸਹਿਜੇ ਸਹਿਜੇ ਪੜ੍ਹ ਕੇ ਆਪਣੇ ਜੀਵਨ ਤੇ ਢਾਲ ਲਓ। ਤੇ ਏਕ ਬੂੰਦ ਗੁਰ ਅੰਮ੍ਰਿਤ ਦੀਨੋ, ਤਾਂ ਅਟਲ ਅਮਰ ਨਾ ਮੂਆ, ਭਗਤ ਭੰਡਾਰ ਗੁਰ ਨਾਨਕ ਕੋ ਸੌਂਪੇ, ਫਿਰ ਲੇਖਾ ਮੋਲ ਨਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।